ਸ਼੍ਰੋਮਣੀ ਅਕਾਲੀ ਦਲ ਦੇ ਲੰਘੇ ਦਿਨ ਦੇ ਫੈਸਲੇ ਤੋਂ ਬਾਅਦ ਉਹਨਾਂ ਦੇ ਉੱਤੇ, ਯਾਨੀ ਕਿ ਅਕਾਲੀ ਲੀਡਰਸ਼ਿਪ ਦੇ ਉੱਤੇ ਵੱਡੇ ਇਲਜ਼ਾਮ ਲੱਗਣੇ ਸ਼ੁਰੂ ਹੋ ਗਏ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਗੱਲ ਤਾਂ ਮਨਜ਼ੂਰ ਹੈ, ਠੀਕ ਹੈ ਕਿ ਉਹ ਤਾਂ ਕਰਨਾ ਹੀ ਸੀ, ਉਹ ਕਰ ਦਿੱਤਾ, ਚੰਗੀ ਗੱਲ ਵੀ ਮੰਨੀ ਜਾ ਰਹੀ ਕਈ ਥਾਵਾਂ ਦੇ ਉੱਤੇ, ਪਰ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਗੱਲ ਹੈ ਉੱਥੇ ਆ ਕੇ ਗੱਲ ਅੜਦੀ ਨਜ਼ਰ ਆ ਰਹੀ ਹੈ। ਉਸ ਚੀਜ਼ ਨੂੰ ਲੈ ਕੇ ਵੱਡੇ ਇਲਜ਼ਾਮ ਅਕਾਲੀ ਲੀਡਰਸ਼ਿਪ ਦੇ ਉੱਤੇ ਲੱਗਦੇ ਨਜ਼ਰ ਆ ਰਹੇ ਆ। ਤੁਹਾਨੂੰ ਦੱਸ ਦਈਏ ਕਿ ਜਦੋਂ ਸੱਤ ਮੈਂਬਰੀ ਕਮੇਟੀ ਦੀ ਗੱਲ ਪਹਿਲਾਂ ਵੀ ਉੱਠਦੀ ਰਹੀ ਹੈ, ਉਦੋਂ ਡਾਕਟਰ ਦਲਜੀਤ ਚੀਮਾ ਇਹ ਗੱਲ, ਇਹ ਤਜਵੀਜ਼ ਰੱਖਦੇ ਰਹੇ ਨੇ ਕਿ ਸੱਤ ਮੈਂਬਰੀ ਕਮੇਟੀ ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਹੀ ਹੈ ਉਸ ਤਰ੍ਹਾਂ ਇਨ ਬਿਨ ਲਾਗੂ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹ ਰਜਿਸਟ੍ਰੇਸ਼ਨ, ਪਾਰਟੀ ਜਿਹੜੀ ਰਜਿਸਟ੍ਰੇਸ਼ਨ ਹੈ ਉਹਦੇ ਉੱਤੇ ਸਵਾਲ ਖੜੇ ਕਰ ਦੇਵੇਗੀ ਜਾਂ ਪਾਰਟੀ ਦੀ ਰਜਿਸਟ੍ਰੇਸ਼ਨ ਨੂੰ ਖਤਰਾ ਪੇਸ਼ ਕਰ ਦੇਵੇਗੀ। ਪਰ ਇਸ ਦੇ ਬਾਵਜੂਦ ਇਸ ਕਮੇਟੀ ਨੂੰ ਲੈ ਕੇ ਜਿਹੜਾ ਮੂਲ ਕੰਮ ਇਸ ਕਮੇਟੀ ਦਾ ਸੀ ਨਵੀਆਂ ਭਰਤੀਆਂ ਕਰਨ ਦਾ, ਉਸ ਸੰਬੰਧੀ ਅਕਾਲੀ ਦਲ ਨੇ ਫੈਸਲਾ ਲੰਘੇ ਕੱਲ ਸੁਣਾਇਆ। ਦਰਅਸਲ ਅਕਾਲੀ ਲੀਡਰਸ਼ਿਪ ਜਿਹੜੀ ਹੈ ਉਹ ਵੀਹ ਜਨਵਰੀ ਤੋਂ ਲੈ ਕੇ ਇੱਕ ਮਾਰਚ ਤੱਕ ਨਵੀਂ ਭਰਤੀਆਂ ਦਾ ਪ੍ਰੋਗਰਾਮ ਉਲੀਕ ਰਹੀ ਹੈ। ਇਹ ਨਵੀਆਂ ਭਰਤੀਆਂ ਜਿਹੜੀਆਂ ਨੇ ਉਹ ਲੱਖਾਂ ਦੇ ਹਿਸਾਬ ਦੇ ਨਾਲ, ਜਿਹੜਾ ਅੰਕੜਾ ਕੁਝ ਪੱਚੀ ਲੱਖ ਦੇ ਕਰੀਬ ਦੱਸਿਆ ਜਾ ਰਿਹਾ, ਉਹ ਨਵੀਆਂ ਭਰਤੀਆਂ ਜਿਹੜੀਆਂ ਉਹ ਕੀਤੀਆਂ ਜਾਣਗੀਆਂ। ਔਰ ਆ ਪੂਰਾ ਸਮਾਂ ਜਿਹੜਾ ਆ ਵੀਹ ਜਨਵਰੀ ਤੋਂ ਲੈ ਕੇ ਇੱਕ ਮਾਰਚ ਤੱਕ ਦਾ ਸਮਾਂ, ਇਹ ਨਵੀਆਂ ਭਰਤੀਆਂ ਕੀਤੀਆਂ ਜਾਣਗੀਆਂ ਔਰ ਇੱਕ ਮਾਰਚ ਨੂੰ ਨਵਾਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਐਲਾਨ ਦਿੱਤਾ ਜਾਵੇਗਾ। ਇਹ ਤਜਵੀਜ਼ ਜਿਹੜੀ ਉਹਨਾਂ ਨੇ ਪੇਸ਼ ਕੀਤੀ, ਪਰ ਇਹ ਨਵੀਆਂ ਭਰਤੀਆਂ ਕਿਸ ਆਧਾਰ ਤੇ ਹੋਣਗੀਆਂ? ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਇਹ ਨਵੀਆਂ ਭਰਤੀਆਂ ਸੱਤ ਮੈਂਬਰੀ ਕਮੇਟੀ ਨੇ ਕਰਨੀਆਂ ਸੀ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹੋਣੀਆਂ ਸੀ, ਜਿਹੜੀ ਸੱਤ ਮੈਂਬਰੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ sgpc ਦੇ ਪ੍ਰਧਾਨ ਹੋਣੇ ਸੀ। ਪਰ ਜਿਹੜਾ ਫੈਸਲਾ ਲੰਘੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਸੁਣਾਇਆ ਗਿਆ, ਉਸ ਕਮੇਟੀ ਮੀਟਿੰਗ ਤੋਂ ਬਾਅਦ ਇਹ ਫੈਸਲਾ ਸੁਣਾਇਆ ਗਿਆ ਕਿ ਇਸ ਕਮੇਟੀ ਦੇ, ਯਾਨੀ ਕਿ ਇਸ ਨਵੀਆਂ ਭਰਤੀਆਂ ਕਰਨ ਵਾਲੀ ਕਮੇਟੀ ਦੇ ਪ੍ਰਧਾਨ ਹੋਣਗੇ ਗੁਲਜ਼ਾਰ ਸਿੰਘ ਰਣੀਕੇ। ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਕਮੇਟੀ ਕਾਰਜਸ਼ੀਲ ਹੋਵੇਗੀ, ਜਿਹੜੀ ਅਲਟੀਮੇਟਲੀ ਨਵੀਆਂ ਭਰਤੀਆਂ ਨੂੰ ਓਵਰਲੁੱਕ ਕਰੂਗੀ। ਔਰ ਗੁਲਜ਼ਾਰ ਸਿੰਘ ਰਣੀਕੇ ਨੂੰ ਇਹਦੇ ਵਿੱਚ ਪ੍ਰਧਾਨ ਲਗਾਇਆ ਗਿਆ। ਹੋਰ ਵੀ ਕਈ ਐਦਾਂ ਦੇ ਲੀਡਰ ਨੇ ਜਿਹੜੇ ਉਸ ਸੱਤ ਮੈਂਬਰੀ ਕਮੇਟੀ ਦੇ ਵਿੱਚ ਵੀ ਹਿੱਸੇਦਾਰ ਰਹੇ ਨੇ, ਪਰ ਉਹਨਾਂ ਨੂੰ ਇਸ ਕਮੇਟੀ ਦੇ ਵਿੱਚ ਲਿਆ ਕੇ ਕਾਰਜਸ਼ੀਲ ਬਣਾਇਆ ਗਿਆ। ਹਾਲਾਂਕਿ ਗੁਰਪ੍ਰਤਾਪ ਸਿੰਘ ਵਡਾਲਾ ਉਸ ਕਮੇਟੀ ਦੇ ਮੈਂਬਰ ਨੇ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਦੇਖਰੇਖ ਦੇ ਵਿੱਚ ਐਲਾਨੀ ਗਈ ਸੀ, ਪਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਕੋਈ ਵੀ ਜ਼ਿੰਮੇਵਾਰੀ ਇੱਥੇ ਨਹੀਂ ਦਿੱਤੀ ਗਈ। ਹੁਣ ਜੇ ਜ਼ਿੰਮੇਵਾਰੀਆਂ ਦੀ ਗੱਲ ਕਰ ਲਈਏ, ਅਕਾਲੀ ਦਲ ਦੇ ਚੁਣਿੰਦਾ ਐਮਐਲਏਜ਼ ਦੇ ਵਿੱਚੋਂ ਇੱਕ ਮਨਪ੍ਰੀਤ ਸਿੰਘ ਅਯਾਲੀ, ਜਿਹੜੇ ਹਾਲਾਂਕਿ ਪਾਰਟੀ ਦੀ ਰੋਜ਼ਮਰਰਾ ਦੀ ਕਾਰਗੁਜ਼ਾਰੀ ਦੇ ਵਿੱਚ ਤਾਂ ਸਿੱਧੇ ਤੌਰ ਤੇ ਕਦੀ ਸ਼ਾਮਿਲ ਨਹੀਂ ਹੁੰਦੇ, ਇਹ ਉਹਨਾਂ ਨੇ ਆਪ ਵੀ ਕਿਹਾ ਹੋਇਆ, ਪਰ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ ਉਹ ਪੰਜਾਬੋਂ ਬਾਹਰ ਦੀ ਦੇ ਦਿੱਤੀ ਗਈ ਹੈ। ਹੁਣ ਸਵਾਲ ਇਹ ਖੜੇ ਹੋਣ ਲੱਗ ਗਏ ਕਿ ਜੇ ਮਨਪ੍ਰੀਤ ਅਯਾਲੀ ਨਵੀਆਂ ਭਰਤੀਆਂ ਕਰਾਉਣ ਵਾਸਤੇ ਰਾਜਸਥਾਨ ਜਾਣਗੇ ਤਾਂ ਇਹ ਵੀ ਦੱਸ ਦਿੱਤਾ ਜਾਵੇ ਕਿ ਰਾਜਸਥਾਨ ਦੇ ਵਿੱਚ ਅਕਾਲੀ ਦਲ ਕਿੰਨੀ ਵਾਰ ਚੋਣ ਲੜ ਚੁੱਕਿਆ।
ਔਰ ਦੂਜੇ ਪਾਸੇ ਸੰਤਾ ਸਿੰਘ ਉਮੈਦਪੁਰੀ ਨੂੰ ਹਿਮਾਚਲ ਦੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਹਾਲ ਹੀ ਦੇ ਵਿੱਚ ਅਕਾਲੀ ਦਲ ਕਿੰਨੀ ਕੁ ਵਾਰ ਚੋਣ ਲੜਿਆ, ਉੱਥੇ ਅਕਾਲੀ ਦਲ ਦਾ ਕੀ ਰਸੂਖ ਹੈਗਾ, ਇਹ ਵੀ ਦੱਸ ਦੇਣਾ ਚਾਹੀਦਾ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਹੁਸ਼ਿਆਰਪੁਰ ਦੀ ਜ਼ਿੰਮੇਵਾਰੀ ਤਾਂ ਮਿਲੀ ਹੈ, ਪਰ ਉਹਦੇ ਨਾਲ ਨਾਲ ਜੰਮੂ ਕਸ਼ਮੀਰ ਦੀ ਜ਼ਿੰਮੇਵਾਰੀ ਵੀ ਮਿਲੀ ਹੈ। ਹੁਣ ਜੰਮੂ ਕਸ਼ਮੀਰ ਦੇ ਵਿੱਚ ਅਕਾਲੀ ਦਲ ਦਾ ਕੀ ਅਸਰ ਰਸੂਖ ਹੈਗਾ, ਇਹ ਵੀ ਦੱਸ ਦੇਣਾ ਚਾਹੀਦਾ। ਇਸ ਕਮੇਟੀ ਦੇ ਵਿੱਚ ਜ਼ਿੰਮੇਵਾਰੀਆਂ ਦੇ ਤੌਰ ਦੇ ਉੱਤੇ ਕਈ ਐਦਾਂ ਦੇ ਵੀ ਲੀਡਰ ਨੇ ਜਿਨ੍ਹਾਂ ਨੂੰ ਪੂਰੀ ਪੂਰੀ ਜ਼ਿੰਮੇਵਾਰੀ ਇੱਕ ਇਲਾਕੇ ਦੀ ਦੇ ਦਿੱਤੀ ਗਈ ਹੈ। ਜਿਵੇਂ ਮਾਲਵੇ ਇਲਾਕੇ ਦੀ, ਮਾਲਵੇ ਖੇਤਰ ਦੀ ਜ਼ਿੰਮੇਵਾਰੀ ਇੱਕ ਲੀਡਰ ਨੂੰ ਅਲੱਗਾ ਦੇ ਦਿੱਤੀ ਗਈ ਹੈ, ਉਹ ਪੂਰਾ ਏਰੀਆ ਜਿਹੜਾ ਉਹ ਅਕਾਲੀ ਲੀਡਰ ਦੇਖੇਗਾ। ਉੱਦਾਂ ਹੀ ਇਕਬਾਲ ਸਿੰਘ ਝੁੰਦਾ ਨੂੰ ਮਲੇਰਕੋਟਲਾ ਦੇ ਦਿੱਤਾ ਗਿਆ। ਯਾਨੀ ਕਿ ਇਹ ਇਲਜ਼ਾਮ ਲੱਗ ਰਿਹਾ ਹੈ ਕਿ ਜਿਹੜੇ ਆਪਣੇ ਕਰੀਬੀ ਲੀਡਰ ਸੀ ਉਹਨਾਂ ਨੂੰ ਤਾਂ ਵਿਸ਼ੇਸ਼ ਜ਼ਿੰਮੇਵਾਰੀਆਂ ਦੇ ਦਿੱਤੀਆਂ ਗਈਆਂ, ਪਰ ਜਿਹੜੇ ਉਹਨਾਂ ਤੋਂ ਮੁਨਕਰ ਚੱਲ ਰਹੇ ਸੀ ਉਹਨਾਂ ਨੂੰ ਦੂਰ ਦੁਰਾਡੇ ਭੇਜਣ ਦੇ ਇਲਜ਼ਾਮ ਲਗਾਏ ਜਾ ਰਹੇ ਆ। ਹਾਲਾਂਕਿ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਇਸ ਕਮੇਟੀ ਦੇ ਵਿੱਚ ਹਿੱਸੇਦਾਰ ਹੀ ਨਹੀਂ ਬਣਾਇਆ ਗਿਆ। ਉਸ ਕਮੇਟੀ ਦੀ ਲੀਹੀ ਦੇ ਉੱਤੇ ਚੱਲ ਕੇ ਜਿਹਦੀ ਜਿਸ ਕਮੇਟੀ ਦੀ ਸਿਰਜਣਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉੱਤੇ ਹੋਈ ਸੀ ਔਰ ਉਸ ਕਮੇਟੀ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਦਾ ਨਾਮ ਸੀ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਇਹ ਇਲਜ਼ਾਮ ਅਕਾਲੀ ਦਲ ਦੀ ਲੀਡਰਸ਼ਿਪ ਦੇ ਉੱਤੇ ਜ਼ਰੂਰ ਲਾਏ ਜਾ ਰਹੇ ਹੈ ਔਰ ਇਸ ਗੱਲੋਂ ਨਾਖੁਸ਼ ਵੀ ਜਿਹੜੀ ਪੰਥਕ ਇਕਾਈ ਹੈ ਉਹ ਨਜ਼ਰ ਆ ਰਹੀ ਹੈ। ਦੇਖਣ ਵਾਲੀ ਗੱਲ ਹੈ ਕਿ ਹੁਣ ਆਉਂਦੇ ਸਮੇਂ ਵਿੱਚ ਹੋਵੇਗਾ ਕੀ। ਇੱਕ ਪਾਸੇ ਇਹ ਨਵੀਆਂ ਭਰਤੀਆਂ ਦੀ ਪ੍ਰਕਿਰਿਆ ਸ਼ੁਰੂ ਹੋਣ ਵਾਲੀ ਹੈ ਵੀਹ ਜਨਵਰੀ ਤੋਂ, ਔਰ ਉਸ ਤੋਂ ਪਹਿਲਾਂ ਇੱਕ ਮਾਘੀ ਕਾਨਫਰੰਸ ਜਿਹਨੂੰ ਅਕਾਲੀ ਦਲ ਵੀ ਸੰਬੋਧਨ ਕਰਨ ਪਹੁੰਚ ਰਿਹਾ ਹੈ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੁਣ ਇਸ ਪੋਜੀਸ਼ਨ ਦੇ ਉੱਤੇ ਆ ਕੇ ਵੇਖਣ ਨੂੰ ਮਿਲ ਰਹੀ ਹੈ। ਵੇਖਣ ਵਾਲੀ ਗੱਲ ਹੈ ਕੀ ਕੁਝ ਹੋਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।